ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ Sihari de matra ਦੇ ਸ਼ਬਦ। ਲੱਲੇ ਨੂੰ ਸਿਹਾਰੀ ਖੱਖਾ ਲਿਖ, ਫੱਫੇ ਨੂੰ ਸਿਹਾਰੀ ਰਾਰਾ ਫੇਰ, ਸੱਸੇ ਨੂੰ ਸਿਹਾਰੀ ਰਾਰਾ ਸਿਰ, ਦੱਦੇ ਨੂੰ ਸਿਹਾਰੀ ਨੰਨਾ ਦਿਨ, ਤੱਤੇ ਨੂੰ ਸਿਹਾਰੀ ਲੱਲਾ ਤਿਲ, ਚੱਚੇ ਨੂੰ ਸਿਹਾਰੀ ਰਾਰਾ ਚਿਰ, ਮੰਮੇ ਨੂੰ ਸਿਹਾਰੀ ਨਾਣਾ ਮਿਣ, ਤੱਤੇ ਨੂੰ ਸਿਹਾਰੀ ਰਾੜਾ ਤਿੜ, ਹਾਹੇ ਨੂੰ ਸਿਹਾਰੀ ਰਾੜਾ ਹਿੜ, ਰਾਰੇ ਨੂੰ ਸਿਹਾਰੀ ਨਾਣਾ ਰਹਿਣ, ਈੜੀ ਨੂੰ ਸਿਹਾਰੀ ਸੱਸਾ ਇਸ, ਘੱਗੇ ਨੂੰ ਸਿਹਾਰੀ ਰਾਰਾ ਘਿਰ, ਪੱਪੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਪਿਤਾ, ਮੰਮੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਮਿਲਾ, ਪੱਪੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਪਿਲਾ, ਲੱਲੇ ਨੂੰ ਸਿਹਾਰੀ ਐੜੇ ਨੂੰ ਕੰਨਾ ਲਿਆ, ਪੱਪੇ ਨੂੰ ਸਿਹਾਰੀ ਐੜੇ ਨੂੰ ਕੰਨਾ ਪਿਆ, ਗੱਗੇ ਨੂੰ ਸਿਹਾਰੀ ਐੜੇ ਨੂੰ ਕੰਨਾ ਗਿਆ, ਕੱਕੇ ਨੂੰ ਸਿਹਾਰੀ ਛੱਛਾ ਨੰਨਾ ਕਿਸ਼ਨ, ਕੱਕੇ ਨੂੰ ਸਿਹਾਰੀ ਰਾਰਾ ਤੱਤਾ ਕੀਰਤ, ਮੰਮੇ ਨੂੰ ਸਿਹਾਰੀ ਲੱਲਾ ਨੰਨਾ ਮਿਲਨ, ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਵਵੇ ਨੂੰ ਸਿਹਾਰੀ ਰਾਰਾ ਲੱਲਾ ਵਿਰਲ, ਮੰਮੇ ਨੂੰ ਸਿਹਾਰੀ ਹਾਹਾ ਰਾਰਾ ਮਿਹਰ, ਮੰਮਾ ਹਾਹੇ ਨੂੰ ਸਿਹਾਰੀ ਕੱਕਾ ਮਹਿਕ, ਪੱਪਾ ਹਾਹੇ ਨੂੰ ਸਿਹਾਰੀ ਲੱਲਾ ਪਹਿਲ, ਲੱਲਾ ਹਾਹੇ ਨੂੰ ਸਿਹਾਰੀ ਰਾਰਾ ਲਹਿਰ, ਨੰਨਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ, ਚੱਚਾ ਹਾਹੇ ਨੂੰ ਸਿਹਾਰੀ ਕੱਕਾ ਚਹਿਕ, ਮੰਮਾ ਹਾਹਾ ਹਾਹੇ ਨੂੰ ਸਿਹਾਰੀ ਲੱਲਾ ਮਹਿਲ, ਬੱਬੇ ਨੂੰ ਸਿਹਾਰੀ ਮੰਮੇ ਨੂੰ ਕੰਨਾ ਰਾਰਾ ਬਿਮਾਰ, ਈੜੀ ਨੂੰ ਸਿਹਾਰੀ ਮੰਮੇ ਨੂੰ ਕੰਨਾ ਇਮਾਨ, ਪੱਪੇ ਨੂੰ ਸਿਹਾਰੀ ਐੜੇ ਨੂੰ ਕੰਨਾ ਸੱਸਾ ਪਿਆਸ, ਮੰਮੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਪੱਪਾ ਮਿਲਾਪ, ਤੱਤੇ ਨੂੰ ਸਿਹਾਰੀ ਲੱਲਾ ਕੱਕਾ ਨਾਣਾ ਤਿਲਕਣ, ਥੱਥੇ ਨੂੰ ਸਿਹਾਰੀ ਰਾਰਾ ਕੱਕਾ ਨਾਣਾ ਥੜਕਣ, ਨੰਨੇ ਨੂੰ ਸਿਹਾਰੀ ਰਾਰਾ ਧੱਦਾ ਨੰਨਾ ਨਿਰਧਨ, ਫੱਫੇ ਨੂੰ ਸਿਹਾਰੀ ਸੱਸਾ ਲੱਲਾ ਨੰਨਾ ਫਿਸਲਣ, ਗੱਗੇ ਨੂੰ ਸਿਹਾਰੀ ਰਾਰਾ ਗੱਗਾ ਟੈਂਕਾ ਗਿਰਗਟ, ਕੱਕੇ ਨੂੰ ਸਿਹਾਰੀ ਨਾਣਾ ਮੰਮੇ ਨੂੰ ਸਿਹਾਰੀ ਨਾਣਾ ਕਹਿਣ ਮੈਣ, ਪੱਪੇ ਨੂੰ ਸਿਹਾਰੀ ਕੱਕਾ ਨੰਨੇ ਨੂੰ ਸਿਹਾਰੀ ਪਿਕਨਿਕ, ਐੜਾ ਭੱਬੇ ਨੂੰ ਸਿਹਾਰੀ ਐੜੇ ਨੂੰ ਕੰਨਾ ਸੱਸਾ ਅਭਿਆਸ, ਨੰਨੇ ਨੂੰ ਸਿਹਾਰੀ ਰਾਰਾ ਮੰਮਾ ਲੱਲਾ ਨਿਰਮਲ, ਬੱਬਾ ਲੱਲੇ ਨੂੰ ਸਿਹਾਰੀ ਹਾਹੇ ਨੂੰ ਕੰਨਾ ਰਾਰਾ ਬਲਿਹਾਰ, ਲੱਲੇ ਨੂੰ ਸਿਹਾਰੀ ਖੱਖਾ ਲਿਖ, ਫੱਫੇ ਨੂੰ ਸਿਹਾਰੀ ਰਾਰਾ ਫਿਰ, ਸੱਸੇ ਨੂੰ ਸਿਹਾਰੀ ਰਾਰਾ ਸਿਰ, ਦੱਦੇ ਨੂੰ ਸਿਹਾਰੀ ਨੰਨਾ ਦਿਨ, ਤੱਤੇ ਨੂੰ ਸਿਹਾਰੀ ਲੱਲਾ ਤਿਲ, ਚੱਚੇ ਨੂੰ ਸਿਹਾਰੀ ਰਾਰਾ ਚਿਰ, ਮੰਮੇ ਨੂੰ ਸਿਹਾਰੀ ਨਾਣਾ ਮੈਣ, ਤੱਤੇ ਨੂੰ ਸਿਹਾਰੀ ਰਾੜਾ ਤੇੜ, ਹਾਹੇ ਨੂੰ ਸਿਹਾਰੀ ਰਾੜਾ ਹੇੜ, ਰਾਰੇ ਨੂੰ ਸਿਹਾਰੀ ਨਾਣਾ ਰੈਣ, ਈੜੀ ਨੂੰ ਸਿਹਾਰੀ ਸੱਸਾ ਇਸ, ਘੱਗੇ ਨੂੰ ਸਿਹਾਰੀ ਰਾਰਾ ਘਿਰ, ਪੱਪੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਪਿਤਾ, ਮੰਮੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਮਿਲਾ, ਪੱਪੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਪਿਲਾ, ਲੱਲੇ ਨੂੰ ਸਿਹਾਰੀ ਐੜੇ ਨੂੰ ਕੰਨਾ ਲਿਆ, ਪੱਪੇ ਨੂੰ ਸਿਹਾਰੀ ਐੜੇ ਨੂੰ ਕੰਨਾ ਪਿਆ, ਗੱਗੇ ਨੂੰ ਸਿਹਾਰੀ ਐੜੇ ਨੂੰ ਕੰਨਾ ਗਿਆ, ਕੱਕੇ ਨੂੰ ਸਿਹਾਰੀ ਛੱਛਾ ਨੰਨਾ ਕਿਸ਼ਨ, ਕੱਕੇ ਨੂੰ ਸਿਹਾਰੀ ਰਾਰਾ ਤੱਤਾ ਕੀਰਤ, ਮੰਮੇ ਨੂੰ ਸਿਹਾਰੀ ਲੱਲਾ ਨੰਨਾ ਮਿਲਨ, ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਵਾਵੇ ਨੂੰ ਸਿਹਾਰੀ ਰਾਰਾ ਲੱਲਾ ਵਿਰਲ, ਮੰਮੇ ਨੂੰ ਸਿਹਾਰੀ ਹਾਹਾ ਰਾਰਾ ਮਿਹਰ, ਮੰਮਾ ਹਾਹੇ ਨੂੰ ਸਿਹਾਰੀ ਕੱਕਾ ਮਹਿਕ, ਪੱਪਾ ਹਾਹੇ ਨੂੰ ਸਿਹਾਰੀ ਲੱਲਾ ਪਹਿਲ, ਲੱਲਾ ਹਾਹੇ ਨੂੰ ਸਿਹਾਰੀ ਰਾਰਾ ਲਹਿਰ, ਨੰਨਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ, ਚੱਚਾ ਹਾਹੇ ਨੂੰ ਸਿਹਾਰੀ ਕੱਕਾ ਚਹਿਕ, ਮੰਮਾ ਹਾਹੇ ਨੂੰ ਸਿਹਾਰੀ ਲੱਲਾ ਮਹਿਲ, ਬੱਬੇ ਨੂੰ ਸਿਹਾਰੀ ਮੰਮੇ ਨੂੰ ਕੰਨਾ ਰਾਰਾ ਬਿਮਾਰ, ਈੜੀ ਨੂੰ ਸਿਹਾਰੀ ਮੰਮੇ ਨੂੰ ਕੰਨਾ ਇਮਾਨ, ਪੱਪੇ ਨੂੰ ਸਿਹਾਰੀ ਐੜੇ ਨੂੰ ਕੰਨਾ ਸੱਸਾ ਪਿਆਸ, ਮੰਮੇ ਨੂੰ ਸਿਹਾਰੀ ਲੱਲੇ ਨੂੰ ਕੰਨਾ ਪੱਪਾ ਮਿਲਾਪ, ਤੱਤੇ ਨੂੰ ਸਿਹਾਰੀ ਲੱਲਾ ਕੱਕਾ ਨਾਣਾ ਤਿਲਕਣ, ਥੱਥੇ ਨੂੰ ਸਿਹਾਰੀ ਰਾਰਾ ਕੱਕਾ ਨਾਣਾ ਥਿਰਕਣ, ਨੰਨੇ ਨੂੰ ਸਿਹਾਰੀ ਰਾਰਾ ਧੱਦਾ ਨੰਨਾ ਨਿਰਧਨ, ਫੱਫੇ ਨੂੰ ਸਿਹਾਰੀ ਸੱਸਾ ਲੱਲਾ ਨੰਨਾ ਫਿਸਲਨ, ਗੱਗੇ ਨੂੰ ਸਿਹਾਰੀ ਰਾਰਾ ਗੱਗਾ ਟੈਂਕਾ ਗਿਰਗਟ, ਕੱਕੇ ਨੂੰ ਸਿਹਾਰੀ ਨਾਣਾ ਮੰਮੇ ਨੂੰ ਸਿਹਾਰੀ ਨਾਣਾ ਕਿਣ ਮਿਣ, ਪੱਪੇ ਨੂੰ ਸਿਹਾਰੀ ਕੱਕਾ ਨੰਨਾ ਨੰਨੇ ਨੂੰ ਸਿਹਾਰੀ ਕੱਕਾ ਪਿਕਨਿਕ, ਐੜਾ ਭੱਬੇ ਨੂੰ ਸਿਹਾਰੀ ਐੜੇ ਨੂੰ ਕੰਨਾ ਸੱਸਾ ਅਭਿਆਸ, ਨੰਨੇ ਨੂੰ ਸਿਹਾਰੀ ਰਾਰਾ ਮੰਮਾ ਲੱਲਾ ਨਿਰਮਲ, ਬੱਬਾ ਲੱਲੇ ਨੂੰ ਸਿਹਾਰੀ ਹਾਹੇ ਨੂੰ ਕੰਨਾ ਰਾਰਾ ਬਲਿਹਾਰ। ਲਿਖ, ਫਿਰ, ਸਿਰ, ਦਿਨ, ਤਿਲ, ਚਿਰ, ਮਿਣ, ਤਿੜ, ਹਿੜ, ਰਿਣ, ਇਸ, ਘਿਰ, ਪਿਤਾ, ਮਿਲਾ, ਪਿਲਾ, ਲਿਆ, ਪਿਆ, ਗਿਆ, ਕਿਸ਼ਨ, ਕੀਰਤ, ਮਿਲਨ, ਹਿਰਨ, ਵਿਰਲ, ਮਿਹਿਰ, ਮਹਿਕ, ਪਹਿਲ, ਲਹਿਰ, ਨਹਿਰ, ਚਹਿਕ, ਮਹਿਲ, ਬਿਮਾਰ, ਇਮਾਨ, ਪਿਆਸ, ਮਿਲਾਪ, ਤਿਲਕਣ, ਥਿਰਕਣ, ਨਿਰਧਨ, ਫਿਸਲਨ, ਗਿਰਗਟ, ਕਿਣਮਣ, ਪਿਕਨਿਕ, ਅਭਿਆਸ, ਨਿਰਮਲ, ਬਲਿਹਾਰ। ਪਿਆਰੇ ਬੱਚਿਓ, ਤੁਹਾਨੂੰ ਹੁਣ ਤੱਕ Sihari de matra ਦੇ ਸ਼ਬਦ ਪੜ੍ਹਨੇ ਆ ਗਏ ਹੋਣਗੇ ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।